ਫੇਮਸ ਇੰਸਟਾਗ੍ਰਾਮਰ preetjatti, ਜਿਹਦੀ ਕਿ ਬੀਤੇ ਦਿਨ ਹੀ ਸੋਸ਼ਲ ਮੀਡੀਆ ਦੇ ਉੱਪਰ ਇੱਕ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੋਈ ਸੀ ਇੱਕ ਮੁੰਡੇ ਦੇ ਨਾਲ, ਜਿਹਦੇ ਵਿੱਚ ਉਹ ਇੱਕ ਮੁੰਡੇ ਦੇ ਨਾਲ ਗੱਡੀ ਦੇ ਵਿੱਚ ਬੈਠੀ ਹੁੰਦੀ ਹੈ ਤੇ ਉਹ ਵੀਡੀਓ ਆ ਜਿਹੜੀ ਕਿ preetjatti ਦੁਆਰਾ ਖੁਦ ਹੀ ਬਣਾਈ ਜਾ ਰਹੀ ਹੁੰਦੀ ਹੈ ਆਪਣੇ ਫੋਨ ਦੇ ਵਿੱਚ। ਉਹ ਵੀਡੀਓ ਜਦੋਂ ਵਾਇਰਲ ਹੁੰਦੀ ਹੈ ਤਾਂ ਲੋਕ ਉਸ ਨੂੰ ਬਹੁਤ ਗਲਤ ਕਹਿੰਦੇ ਨੇ ਤੇ ਬਹੁਤ ਸਾਰੇ ਲੋਕ ਤਾਂ ਇਹ ਵੀ ਕਹਿ ਦਿੰਦੇ ਨੇ ਕਿ ਉਹ ਵੀਡੀਓ ਫੇਕ ਆ, ਪਰ ਉਹ ਵੀਡੀਓ ਜਿਹੜੀ ਕਿ ਓਰੀਜਨਲ ਵੀਡੀਓ ਸੀਗੀ, ਉਹ preetjatti ਦੁਆਰਾ ਹੀ ਬਣਾਈ ਗਈ ਸੀਗੀ। ਸੋ ਜਿਹਦੇ ਚੱਲਦਿਆਂ ਹੁਣ ਉਸ ਮੁੰਡੇ ਦੇ ਨਾਲ preetjatti ਦਾ ਵਿਆਹ ਕਰ ਦਿੱਤਾ। ਤੁਸੀਂ ਆਪਣੀ ਸਕਰੀਨ ਉੱਪਰ ਕੁਝ ਕੁ ਫੋਟੋਜ਼ ਤੇ ਵੀਡੀਓਜ਼ ਦੇਖ ਸਕਦੇ ਹੋ, ਜਿਹਦੇ ਵਿੱਚ preetjatti ਦੇ ਆਨੰਦ ਕਾਰਜ ਕੀਤੇ ਜਾ ਰਹੇ ਨੇ ਤੇ ਨਾਲ ਦੀ ਨਾਲ ਮਹਿੰਦੀ ਦੀਆਂ ਵੀ ਕੁਝ ਕੁ ਵੀਡੀਓਜ਼ ਸ਼ੇਅਰ ਕੀਤੀਆਂ ਨੇ preetjatti ਨੇ ਖੁਦ ਆਪ। ਸੋ ਤੁਸੀਂ ਕਮੈਂਟ ਬਾਕਸ ਦੇ ਵਿੱਚ ਹੁਣ ਕਮੈਂਟ ਜ਼ਰੂਰ ਕਰਿਓ ਕਿ ਇਹ ਸਹੀ ਕੀਤਾ ਜਾਂ ਗਲਤ। ਕਮੈਂਟ ਬਾਕਸ ਦੇ ਵਿੱਚ ਕਮੈਂਟ ਜ਼ਰੂਰ ਕਰਿਓ। ਬਾਕੀ ਆਪਾਂ ਸਾਰਿਆਂ ਨੂੰ ਇਹੀ ਕਹਿਣਾ ਕਿ ਇੱਦਾਂ ਦੀਆਂ ਵੀਡੀਓਜ਼ ਨਾ ਬਣਾਇਆ ਕਰੋ, ਕਿਉਂਕਿ ਇਹ ਬਾਅਦ ਦੇ ਵਿੱਚ ਕਿਵੇਂ ਨਾ ਕਿਵੇਂ ਕਈ ਵਾਰ ਵਾਇਰਲ ਜ਼ਰੂਰ ਹੋ ਜਾਂਦੀਆਂ ਨੇ। ਸੋ ਇਹਨਾਂ ਚੀਜ਼ਾਂ ਤੋਂ ਆਪਾਂ ਨੂੰ ਦੂਰ ਹੀ ਰਹਿਣਾ ਚਾਹੀਦਾ ਹੈਗਾ। ਬਾਕੀ ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ, ਰੱਬ ਰਾਖਾ।